ਇਸ ਵੇਲੇ ਆਪਾਂ ਅਜਨਾਲਾ ਦਾਣਾ ਮੰਡੀ ਦੇ ਵਿੱਚ ਖੜੇ ਆ। ਅੱਜ ਪਹਿਲੇ ਦਿਨ ਸਾਡੀ ਮੰਡੀ ਦੇ ਵਿੱਚ ਝੋਨਾ ਆਇਆ, ਬਾਸਮਤੀ ਆਈ ਹੈ। ਬਹੁਤ ਵਧੀਆ ਬਾਸਮਤੀ ਸੀਗੀ, ਪਰ ਇਹ ਵੀ ਇਹਨਾਂ ਨੇ ਦੱਸਿਆ ਕਿ ਪਾਣੀ ਜਿਹੜਾ ਚੜ ਗਿਆ ਸੀਗਾ, ਇੱਕ ਦਿਨ ਪਾਣੀ ਰਿਹਾ ਵਿੱਚ, ਕਾਫੀ ਖਰਾਬ ਹੋ ਗਿਆ। ਪਰ ਮੈਂ ਸੋਚਦਾ ਸੀਗਾ ਕਿ ਜਿਹੜੇ ਸਾਡੇ ਤੀਹ ਹਜ਼ਾਰ ਤੋਂ ਤੀਹ ਹਜ਼ਾਰ ਏਕੜ ਦੇ ਲਾਗੇ ਸਾਡੇ ਝੋਨਾ ਜਿਹੜਾ ਬਰਬਾਦ ਹੋਇਆ, ਇਦਾਂ ਦੀ ਬਾਸਮਤੀ ਸੀ ਸੋਨੇ ਵਰਗੀ, ਕਿਸਾਨਾਂ ਦੀ ਵਿਚਾਰਿਆਂ ਦੀ। ਅੱਜ ਵੀ ਮੈਂ ਉੱਧਰ ਸੀਗਾ। ਇਸ ਝੋਨੇ ਨੂੰ ਦੇਖ ਕੇ ਮੇਰਾ ਮਨ ਜਿਹੜਾ ਕਾਫੀ ਉਦਾਸ ਹੋਇਆ ਕਿ ਸਾਡਾ ਅੱਜ ਮੰਡੀ ਭਰੀ ਹੋਣੀ ਸੀ, ਬਸ ਸਿਰਫ ਦੋ ਤਿੰਨ ਢੇਰੀਆਂ ਮਸਾਂ, ਕੋਈ ਮੈਨੂੰ ਲੱਗਦਾ ਸੌ ਦੋ ਸੌ ਕੁਇੰਟਲ ਝੋਨਾ ਹੋਣਾ, ਨਹੀਂ ਤੇ ਅੱਜ ਦੇ ਦਿਨ ਜਿਹੜਾ ਇੰਨਾ ਝੋਨਾ ਹੋਣਾ ਇੱਥੇ ਕਿ ਲਾਉਣ ਨੂੰ ਜਗ੍ਹਾ ਨਹੀਂ ਲੱਭਣੀ, ਪਰ ਝੋਨਾ ਸਾਰਾ ਖਰਾਬ ਹੋ ਗਿਆ। ਬਹੁਤ ਸਾਡਾ ਨੁਕਸਾਨ ਹੋਇਆ। ਆਹ ਦੇਖੋ, ਮੰਡੀ ਸਾਰੀ ਖਾਲੀ ਪਈ ਹੈ ਤੇ ਕੋਈ ਦੋ ਤਿੰਨ ਢੇਰੀਆਂ ਸਾਰੀਆਂ ਮੇਰੇ ਖਿਆਲ ਆਈਆਂ ਮੰਡੀ ਦੇ ਵਿੱਚ। ਪਿਛਲੇ ਦਿਨੀ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਝੋਨਾ ਜਿਹੜਾ ਸਾਡੀ ਪੰਦਰਾਂ ਸੌ ਨੌਂ, ਸੋਲਾਂ ਬਾਨਵੇਂ ਇਹ ਮੰਡੀ ਦੇ ਵਿੱਚ ਜਿਹੜੀ ਆ ਜਾਂਦੀ ਹੈ, ਸੋ ਸਾਡਾ ਨੁਕਸਾਨ ਹੋ ਗਿਆ। ਇਹ ਵੀ ਝੋਨਾ ਭਿੱਜ ਕੇ ਆ, ਚੌਵੀ ਘੰਟੇ ਪਾਣੀ 'ਚ ਰਿਹਾ, ਪਰ ਥੋੜਾ ਜਿਹਾ ਬਚ ਗਿਆ, ਪਰ ਇਹਦਾ ਭਾਅ ਵੀ ਓਨਾ ਨਹੀਂ ਲੱਗਣਾ। ਬਹੁਤ ਦਾਣੇ ਜਿਹੜੇ ਖਰਾਬ ਹੋ ਗਏ ਆ। ਪਰ ਇਹ ਜਿਹੜੇ ਬੰਦੇ ਵਿਚਾਰੇ ਇੰਨੇ ਮਤਲਬ ਜਿਹੜੇ ਇੰਨੇ ਕਸ਼ਟ ਦੇ ਨਾਲ ਝੋਨੇ ਪਾਲਦੇ ਸੀਗੇ, ਉਹਨਾਂ ਦਾ ਝੋਨਾ ਜਿਹੜਾ ਸਾਰਾ ਖਰਾਬ ਹੋ ਗਿਆ। ਇਹ ਪ੍ਰਧਾਨ ਮੰਤਰੀ ਜਿਹੜਾ ਸੋਲਾਂ ਸੌ ਕਰੋੜ ਰੁਪਈਆ ਦੇ ਕੇ ਗਿਆ, ਉਹਨੂੰ ਜੇ ਮੈਂ ਹਾਲ ਦਿਖਾਵਾਂ ਤਾਂ ਉਹ ਸਾਹਮਣੇ ਝੋਨਾ ਦੇਖੋ, ਸੁੱਕਣੇ ਪਾਇਆ, ਗਿੱਲਾ ਵੱਢ ਕੇ ਲਿਆਏ, ਰੰਗ ਬਦਲ ਗਿਆ, ਸਾਰਾ ਕੁਝ ਖਰਾਬ ਹੋ ਗਿਆ। ਤੇ ਪਤਾ ਨਹੀਂ ਕਿਸੇ ਨੇ ਲੈਣਾ ਕਿ ਨਹੀਂ ਲੈਣਾ। ਪ੍ਰਾਈਵੇਟ ਖਰੀਦ ਆ ਜੇ, ਸਰਕਾਰੀ ਖਰੀਦ ਨਹੀਂ ਹੁੰਦੀ ਇਹਦੀ। ਪ੍ਰਾਈਵੇਟ ਖਰੀਦ 'ਚ ਪਤਾ ਨਹੀਂ ਜੱਟਾਂ ਨੂੰ ਕਿੰਨੇ ਦਿਨ ਇੱਥੇ ਧੱਕੇ ਖਾਣੇ ਪੈਣੇ ਆ। ਸੋ ਪ੍ਰਧਾਨ ਮੰਤਰੀ ਜੀ ਦਾ ਮਤਲਬ ਮੈਨੂੰ ਫੇਰ ਮੈਂ ਉਹਨਾਂ ਨੂੰ ਕਹੂੰਗਾ ਕਿ ਤੁਸੀਂ Punjab ਦੇ ਬਾਰੇ ਸੋਚੋ। Punjab ਦੇ ਕਿਸਾਨਾਂ ਦਾ ਬਹੁਤ ਬੁਰਾ ਹਾਲ ਹੈ, ਬਹੁਤ ਹੀ ਮੰਦਾ ਹਾਲ ਹੈ। ਸੋ ਅੱਜ ਝੋਨਾ ਵੇਖ ਕੇ ਜਿਹੜਾ ਮਨ ਥੋੜਾ ਜਿਹਾ ਉਦਾਸ ਹੋ ਗਿਆ ਕਿ ਮੰਡੀ ਜਿਹੜੀ ਉੱਤੋਂ ਤੱਕ ਭਰੀ ਹੋਣੀ ਸੀ, ਅੱਜ ਸਾਡੇ ਲੱਖਾਂ ਕੁਇੰਟਲ ਇੱਥੇ ਝੋਨਾ ਪਿਆ ਹੋਣਾ ਸੀਗਾ, ਪਰ ਸਭ ਝੋਨਾ ਉੱਜੜ ਪੁੱਜੜ ਗਿਆ। ਅਜਨਾਲਾ ਸਾਰਾ ਝੋਨੇ ਤੋਂ ਵਿਹਲਾ ਹੋ ਗਿਆ। ਇਸ ਗੱਲ ਦਾ ਜਿਹੜਾ ਬਹੁਤ ਦੁੱਖ ਹੈ। ਬਸ ਮੈਂ ਐਵੇਂ ਦੇਖਣ ਹੀ ਆਇਆ ਸੀਗਾ, ਦੇਖ ਕੇ ਕਿ ਮੰਡੀ 'ਚ ਝੋਨਾ ਆ ਗਿਆ। ਬਹੁਤ ਬਹੁਤ ਧੰਨਵਾਦ।